ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਮੁਸਲਮਾਨ ਹਿੰਦੂ ਸਿੱਖ ਕਿ ਜਿਹੜੇ ਵੀ ਲੋਕ ਇੰਡੀਆ ਤੇ ਪਾਕਿਸਤਾਨ ਚ ਰਹਿੰਦੇ ਆ ਵੀਰੋ ਸਭ ਜਾਣਦੇ ਆ ਕਿ ਦਰਬਾਰ ਸਾਹਿਬ ਜਿਹੜੇ ਸਿੱਖਾਂ ਦਾ ਸਭ ਤੋਂ ਵੱਡੀ ਆਬਾਦਤਗਾਹ ਹੈ ਵੀਰੋ ਉਹਦਾ ਨੀਂਹ ਪੱਥਰ ਇੱਕ ਮੁਸਲਮਾਨ ਸੂਫੀ ਬਜ਼ੁਰਗ Hazrat ਮੀਆਂ ਮੀਰ ਸਰਕਾਰ ਨੇ ਰਖਾਇਆ ਸੀ ਤੇ ਗੁਰੂ ਅਰਜਨ ਦੇਵ ਜੀ ਨੇ ਉਹੀ ਪੱਥਰ ਰਖਵਾਇਆ ਸੀ ਤੇ ਜਿੰਨੇ ਵੀ ਸਿੱਖੀ ਦੇ ਵਿਦਵਾਨ ਹੈ ਅੱਜ ਤੱਕ ਮੈਂ ਵੀ ਉਹਨਾਂ ਨੂੰ ਸੁਣਿਆ ਵਾ ਵੀਰੋ ਉਹ ਵੀ ਉਹਨਾਂ ਦਾ ਵੀ ਇਹੀ ਮੰਨਣਾ ਵਾ ਕਿ ਨਹੀਂ ਪੱਥਰ ਮੀਆਂ ਮੀਰ ਸਰਕਾਰ ਨੇ ਰਖਵਾਇਆ ਸੀ ਪਰ ਸਿੱਖੀ ਦੇ ਇੱਕ ਹੋਰ ਵੱਡੇ ਬਹੁਤ ਵੱਡੇ ਪ੍ਰਚਾਰਕ ਬਾਬਾ ਬੰਤਾ ਸਿੰਘ ਉਹ ਇਸ ਗੱਲ ਨੂੰ ਨਹੀਂ ਮੰਨਦੇ ਉਹ ਕਹਿੰਦੇ ਐ ਕਿ ਇਹ ਝੂਠੀ ਗੱਲ ਬਣਾਈ ਗਈ ਹੈ ਜਿਹੜੇ ਮੀਆਂ ਮੀਰ ਸਰਕਾਰ ਹੈ ਉਹਨਾਂ ਨੇ ਨਹੀਂ ਪੱਥਰ ਨਹੀਂ ਰਖਿਆ ਜਦਕਿ ਸਿੱਖੀ ਦੇ ਬਹੁਤ ਵੱਡੇ ਵਿਦਵਾਨ ਯਾਨੀ ਸੰਤ ਸਿੰਘ ਮਸਕੀਨ ਜੀ ਵੀਰੋ ਕਹਿੰਦੇ ਆ ਕਿ ਨਹੀਂ ਪੱਥਰ ਮਿਆਂਮੀ ਸਰਕਾਰ ਨੇ ਰਖਾਇਆ ਵੈ ਵੀਰੋ ਹੁਣ ਦੋਨਾਂ ਪ੍ਰਚਾਰਕਾਂ ਵਿੱਚੋਂ ਠੀਕ ਕੌਣ ਹੈ ਵੀਰੋ ਦੋਨਾਂ ਦੀ ਪਹਿਲੇ ਅਸੀਂ ਕਥਾ ਸੁਣਾਗੇ ਦਲਾਲ ਸੁਣਾਗੇ ਬਾਅਦ ਜੀ ਤੁਸੀਂ ਵੀ ਆਪਣੇ ਰਾਏ ਦਾ ਜ਼ਹਾਰ ਕਰਨਾ ਕਿ ਤੁਹਾਡੇ ਮੁਤਾਬਕ ਕੀ ਠੀਕ ਹੈ ਸੋ ਚਲ ਕੇ ਵੀਰੋ ਕਥਾ ਸੁਣਾਉਣੇ ਤੇ ਸਤੇ ਵਾਰ ਚਾਹਨੇ ਨੂੰ ਕੁਝ ਗੁਰਮਖ ਪਿਆਰੇ ਕਹਿੰਦੇ ਵੀ ਬਾਬਾ ਜੀ ਕੁਝ ਸਾਲ ਪਹਿਲਾਂ ਇੱਕ ਤੁਹਾਡੀ ਕਥਾ ਮਿਲਦੀ ਹੈ ਜਿੱਥੇ ਤੁਸੀਂ ਆਖਿਆ ਸੀ ਰਮੰਦਰ ਸਾਹਿਬ ਦੀ ਨੀਂ ਰੱਖਣ ਸਮੇ ਇੱਕ ਇੱਟ ਸਾਈ ਮੀਆਂ ਮੀਰ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਰਖਵਾਈ ਹੈ ਹੁਣ ਕੁਝ ਦਿਨ ਪਹਿਲਾਂ ਤੁਹਾਡੀ ਇੱਕ ਕਥਾ ਮਿਲੀ ਹੈ ਜਿੱਥੇ ਤੁਸੀਂ ਆਖਿਆ ਵੀ ਸਾਈ ਮੀਆਂ ਮੀਰ ਨੇ ਨੀਂ ਨਹੀਂ ਰੱਖੀ ਨੀ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ ਸੇਵਾ ਵਿੱਚ ਨਾਲ ਜ਼ਰੂਰ ਸਾਈ ਮੀਆਂ ਮੀਰ ਨੂੰ ਲਾਇਆ ਹੈ ਦੋਨਾਂ ਵਿੱਚੋਂ ਠੀਕ ਕੀ ਹੈ ਅੰਦਰ ਅਸਲ ਸਿੱਖ ਧਰਮ ਦੇ ਕਈ ਇਤਿਹਾਸਿਕ ਗ੍ਰੰਥ ਨੇ ਸਾਡਾ ਇੱਕ ਇਤਿਹਾਸਿਕ ਗ੍ਰੰਥ ਹੈ ਪੰਥ ਪ੍ਰਕਾਸ਼ ਗਿਆਨੀ ਗਿਆਨ ਸਿੰਘ ਹੁਣਾ ਦਾ ਲਿਖਿਆ ਉਹਦੇ ਤੀਸਰੇ ਐਡੀਸ਼ਨ ਵਿੱਚ ਲਿਖਿਆ ਹੈ ਵੀ ਹਰਿਮੰਦਰ ਸਾਹਿਬ ਦੀ ਨੀ ਜਦੋਂ ਰੱਖੀ ਗਈ ਤੇ ਸਾਈ ਮੀਆਂ ਮੀਰ ਜੀ ਨੇ ਇੱਟ ਟਕਾਈ ਹੈ ਤੋਂ ਮੈਂ ਉਸ ਸਾਖੀ ਦਾ ਜ਼ਿਕਰ ਕਰ ਰਿਹਾ ਸੀ ਕਥਾ ਦੇ ਵਿੱਚ ਪਰ ਸਕੂਲਾਂ ਵਿੱਚ ਵੀ ਤਕਰੀਬਨ ਇਹੀ ਪੜਾਇਆ ਗਿਆ ਹੁਣ ਤੁਸੀਂ ਆਖੋਗੇ ਵੀ ਉਹਦੇ ਵਿੱਚ ਤੋਹੀਨ ਕਾਦੀ ਹੈ ਸਾਡੀ ਜੇ ਮੰਨ ਲਿਆ ਜਾਵੇ ਵੀ ਸਾਈ ਮੀਆਂ ਮੀਰ ਜੀ ਨੇ ਨਹੀਂ ਰੱਖੀ ਹਰਿਮੰਦਰ ਸਾਹਿਬ ਦੀ ਬਹੁਤਾਂ ਗ੍ਰੰਥਾਂ ਵਿੱਚ ਇਹੀ ਜ਼ਿਕਰ ਹੈ ਵੀ ਗੁਰੂ ਅਰਜਨ ਸਾਹਿਬ ਨੇ ਨਹੀਂ ਰੱਖੀ ਹੈ ਹੁਣ ਹੋਇਆ ਕੀ ਹੈ ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਅੱਜਕੱਲ ਕੁਝ ਮੁਸਲਮਾਨ ਆਲਮ ਫਾਜ਼ਲੇ ਤਰਕ ਦੇ ਰਹੇ ਨੇ ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ YouTube ਤੇ ਅਖੇਰੀ ਗੁਰੂ ਅਰਜਨ ਸਾਹਿਬ ਸਾਈ ਮੀਆਂ ਮੀਰ ਦੇ ਚੇਲੇ ਸਨ ਸਾਈ ਮੀਆਂ ਮੀਰ ਚੇਲਾ ਨਹੀਂ ਸੀ ਗੁਰੂ ਅਰਜਨ ਸਾਹਿਬ ਦਾ ਇਸੇ ਕਰਕੇ ਹੀ ਅਖੇ ਗੁਰੂ ਅਰਜਨ ਸਾਹਿਬ ਨੇ ਆਪਣੇ ਮੁਰਸ਼ਦ ਕੋਲੋਂ ਨੀਰ ਖਾਈ ਐ ਸਾਈ ਮੀਆਂ ਮੀਰ ਕੋਲੋਂ ਆਪਾਂ ਆਮ ਵੇਨੇ ਆ ਨਾ ਸਿੱਖੀ ਵਿੱਚ ਗ੍ਰੰਥੀ ਸਿੰਘ ਕੋਲੋਂ ਨੀਰ ਖਾਈਦੀ ਐ ਜਾਂ ਪੰਜਾਂ ਪਿਆਰਿਆਂ ਕੋਲੋਂ ਕਿਉਂਕਿ ਆਪਾਂ ਆਪਦੇ ਨਾਲੋਂ ਉਹਨਾਂ ਨੂੰ ਵੱਡਾ ਸਮਝਦੇ ਆ ਦੂਸਰਾ ਇਹਨਾਂ ਨੇ ਤਰਕ ਦਿੱਤਾ ਵੀ ਇਹ ਮੀਆਂ ਮੀਰ ਨੇ ਜਦੋਂ ਨੀਰ ਰੱਖੀ ਆ ਜਿਹੜੀਆਂ 5 6 ਇੱਟਾਂ ਆਈਆਂ ਨੇ ਉਹ ਅਖੇ ਕਾਬੇ ਤੋਂ ਆਈਆਂ ਨੇ ਇਸ ਕਰਕੇ ਹਰਮੰਦਰ ਸਾਹਿਬ ਮੁਸਲਮਾਨਾਂ ਦਾ ਹੀ ਸਥਾਨ ਐ ਹੁਣ ਸੋਚਣ ਵਾਲੀ ਗੱਲ ਇਹ ਐ ਬੀਤ ਧਕੋ ਜ਼ੋਰੀ ਸਾਡੇ ਸਥਾਨ ਨੂੰ ਆਪਣੇ ਵੱਲ ਖਿੱਚ ਰਹੇ ਫਿਰ ਮੈਂ ਸਾਰੇ ਗ੍ਰੰਥਾਂ ਵੱਲ ਧਿਆਨ ਦਿੱਤਾ ਵੀ ਬਹੁਮਤ ਵੇਖੀਏ ਕਿਹੜੇ ਪਾਸੇ ਹੈ ਹਰਮੰਦਰ ਸਾਹਿਬ ਦੀ ਨੀਂ ਰੱਖਣ ਦਾ ਸਭ ਤੋਂ ਪਹਿਲਾ ਜ਼ਿਕਰ ਭਾਰਤ ਅੰਦਰ ਅਗਰ ਕਿਸੇ ਗ੍ਰੰਥ ਵਿੱਚ ਆਇਆ ਹੈ ਉਹ ਆਇਆ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਤੇ ਲਿਖਣ ਵਾਲੇ ਨੇ ਕਵੀ ਰਾਜ ਸੰਤੋਖ ਸਿੰਘ ਇਹ ਗ੍ਰੰਥ 1843 ਵਿੱਚ ਪਬਲਿਸ਼ ਹੁੰਦਾ ਹੈ ਉਹ ਲਿਖਦੇ ਨੇ 임 ਅਰਦਾਸ ਕਰੀ ਬ੍ਰਿਧ ਜਬੈ ਸ਼ੇਰੀ ਅਰਜਨ ਕਰ ਪੰਕਜ ਤਬੈ ਗਹੀਂ ਇੰਟ ਤਹ ਕਰੀ ਟਕਾਵਨ ਮੰਦਰ ਅਬਚਲ ਨੀਵ ਰਖਾਵਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥੀਂ ਇੱਟ ਲੈ ਕੇ ਆਪ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਹੁਣ ਇਹਦੇ ਬਾਅਦ ਆ ਜਾਓ ਤਵਾਰੀਖ ਗੁਰੂ ਖਾਲਸਾ ਜੋ 1885 ਈਸਵੀ ਵਿੱਚ ਪਬਲਿਸ਼ ਹੁੰਦਾ ਹੈ ਇਹਦੇ ਵਿੱਚ ਵੀ ਇਹੀ ਲਿਖਿਆ ਗਿਆ ਵੀ ਨੀ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ ਯਾਨੀ ਗਿਆਨ ਸਿੰਘ ਹੁਣਾ ਲਿਖਿਆ ਹੈ ਸਭ ਤੋਂ ਪਹਿਲਾ ਸਾਈ ਮੀਆਂ ਮੀਰ ਦੇ ਨੀ ਰੱਖਣ ਬਾਬਤ ਜ਼ਿਕਰ ਕਿੱਥੇ ਮਿਲਿਆ ਹੈ ਤੋਂ ਸੁਣ ਲਿਓ ਪੁਸਤਕ ਹੈ ਤਵਾਰੀਖੇ ਪੰਜਾਬ ਬੂਟੇ ਸ਼ਾਹ ਦੀ ਇਹਦਾ ਅਸਲ ਨਾਮ ਸੀ ਗੁਲਾਮ ਮੁਹੈউদ্দিন ਇਹ ਬੰਦਾ ਬ੍ਰਿਟਿਸ਼ ਆਰਮੀਜ਼ ਮੁਸਲਮ ਕੋਪਸ ਦੇ ਵਿੱਚ ਜੌਬ ਕਰਦਾ ਸੀ ਬ੍ਰਿਟਿਸ਼ ਲੋਕਾਂ ਕੋਲੋਂ ਤਨਖਾਹ ਲੈਂਦਾ ਸੀ ਔਰ ਪੰਜਾਬ ਵਿੱਚ ਮੌਲਵੀ ਦਾ ਕੰਮ ਕਰਦਾ ਸੀ ਇਹਨੇ ਗੁਰਪ੍ਰਤਾਪ ਸੂਰਜ ਗ੍ਰੰਥ ਤੋਂ ਬਾਅਦਾਂ 4 ਤੋਂ 5 ਸਾਲ ਦਾ فاਸਲਾ ਆਪਣੀ ਪੁਸਤਕ ਤਵਾਰੀਖੇ ਪੰਜਾਬ ਦੇ ਵਿੱਚ ਲਿਖਿਆ ਹੈ ਵੀ ਸਾਈ ਮੀਆਂ ਮੀਰ ਕੋਲੋਂ ਗੁਰੂ ਅਰਜਨ ਸਾਹਿਬ ਨੇ ਨਹੀਂ ਰਖਵਾਈ ਇਹਦੇ ਬਾਅਦ ਕੀ ਹੋਇਆ ਸਿੱਖ ਜਗਤ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਨੇ ਜਦੋਂ ਪੰਥ ਪ੍ਰਕਾਸ਼ ਲਿਖਿਆ ਉਨਾ ਪਹਿਲੇ ਤੇ ਦੂਜੇ ਐਡੀਸ਼ਨ ਦੇ ਵਿੱਚ ਕਿਤੇ ਜ਼ਿਕਰ ਨਹੀਂ ਕੀਤਾ ਵੀ ਨੀ ਮੀਆਂ ਮੀਰ ਨੇ ਰੱਖੀ ਹੈ ਅਚਾਨਕ ਤੀਸਰਾ ਐਡੀਸ਼ਨ ਜਿਹੜਾ ਸ਼ពਦਾ ਹੈ ਉਹਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਵੀ ਨੀ ਮੀਆਂ ਮੀਰ ਨੇ ਰੱਖੀ ਹੈ ਹੁਣ ਸੋਚਣ ਵਾਲੀ ਗੱਲ ਇਹ ਹੈ ਪੰਥ ਪ੍ਰਕਾਸ਼ ਦੇ ਤੀਜੇ ਐਡੀਸ਼ਨ ਵਿੱਚ ਕਿਉਂ ਲਿਖਣਗੇ ਵੀ ਨੀ ਮੀਆਂ ਮੀਰ ਨੇ ਰੱਖੀ ਜਦੋਂ ਪਹਿਲੇ ਦੋਹਾਂ ਐਡੀਸ਼ਨਾਂ ਚ ਨਹੀਂ ਲਿਖਿਆ ਤਾਂ ਇਹ ਗੋਰਿਆਂ ਨੇ ਸ਼ਰਾਰਤ ਕਰਵਾਈ ਹੁਣ ਤੁਸੀਂ ਆਖੋਗੇ ਅਸੀਂ ਕਿਤਾਬਾਂ 'ਚ ਪੜਿਆ ਜਦੋਂ ਸਕੂਲ ਪੜ੍ਹਦੇ ਸਾਂ ਉੱਥੇ ਕਿੱਥੋਂ ਆਇਆ ਉਹ ਵੀ ਸੁਣ ਲਿਓ ਕਿਵੇਂ ਆਇਆ ਹੈ ਬਿਨਾ ਪੜਤਾਲ ਤੋਂ ਕੈਪਟਨ ਮੁਰੇ ਵਰਗੇ ਬ੍ਰਿਟਿਸ਼ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੇ ਕਮਾਂਡ ਦੇ ਕੇ ਦਾ ਮਿਊਨਿਸਪਲ ਬਾਡੀਜ਼ ਆਫ ਅਮਰitsar ਦੀਆਂ ਰੈਕર્ડ ਬੁਕਸ ਦੇ ਵਿੱਚ ਸਰਕਾਰ ਦੀਆਂ ਕਿਤਾਬਾਂ ਦੇ ਵਿੱਚ ਜਾਣ ਕੇ ਲਿਖਵਾ ਦਿੱਤਾ ਫਾਊਂਡੇਸ਼ਨ ਸਟੋਨ ਵਾਸ ਲੇਡ ਬਾਈ ਮੀਆਂ ਅਮੀਰ ਵੀ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਅਮੀਰ ਨੇ ਰੱਖਿਆ ਹੈ ਉਹ ਫਿਰ ਹੌਲੀ-ਹੌਲੀ ਸਾਡੀਆਂ ਕਿਤਾਬਾਂ ਚ ਆ ਗਿਆ ਤੇ ਅੱਜ ਤੱਕ ਪੜਦੇ ਆ ਰਹੇ ਆਂ 100 ਵਾਰ ਝੂਠ ਮਾਰੋ ਤੇ ਸੱਚ ਹੋ ਜਾਂਦਾ ਹੈ ਆਓ ਨਿਰਣਾ ਕਰੀਏ ਨਹੀਂ ਕਿਸ ਨੇ ਰੱਖੀ ਹੈ ਇੱਕ ਬਨੇ ਕਵੀ ਸੰਤੋਖ ਸਿੰਘ ਹੈ ਇੱਕ ਬਨੇ ਗਿਆਨੀ ਰਤਨ ਸਿੰਘ ਦੀ ਭੰਗੂ ਨੇ ਜਿਹੜੇ ਆਂਦੇ ਨੇ ਹਰਮੰਦਰ ਸਾਹਿਬ ਦੀ ਨੀ ਗੁਰੂ ਅਰਜਨ ਸਾਹਿਬ ਨੇ ਰੱਖੀ ਇਹ ਉਹ ਲੋਕ ਨੇ ਜਿਨ੍ਹਾਂ ਦਾ ਜੀਵਨ ਸਿੱਖੀ ਦੇ ਸਿਧਾਂਤ ਤੇ ਚੱਲਦਿਆਂ ਲੰਘਿਆ ਹੈ ਦੂਸਰੀ ਤਰਫ ਬੂਟੇ ਸ਼ਾਹ ਮੁਸਲਮਾਨ ਹੈ ਬੂਟੇ ਸ਼ਾਹ ਆਂਦਾ ਹੈ ਮੀਆਂ ਮੀਰ ਨੇ ਨਹੀਂ ਰੱਖੀ ਪਰ ਉਹਦੇ ਵਿੱਚ ਲੌਜੀਕ ਕੋਈ ਨਹੀਂ ਹੈ ਉਹਨੇ ਕਿਤੇ ਚਾਨਣਾ ਨਹੀਂ ਪਾਇਆ ਵੀ ਇਹ ਇਤਿਹਾਸ ਉਹਨੇ ਕਿੱਥੋਂ ਲੈ ਕੇ ਲਿਖਿਆ ਹੈ ਪਰ ਜਦੋਂ ਕਵੀ ਸੰਤੋਖ ਸਿੰਘ ਨੂੰ ਪੜਦੇ ਆ ਤਾਂ ਉੱਥੇ ਇੱਕ ਲੌਜੀਕ ਮਿਲਦਾ ਹੈ ਉਹਨਾਂ ਜਗਾ ਜਗਾ ਜ਼ਿਕਰ ਕੀਤਾ ਹੈ ਵੀ ਸਿੱਖੀ ਦਾ ਇਹ ਸਿਧਾਂਤ ਰਿਹਾ ਹੈ ਗੁਰੂ ਸਹਬਾਨਾ ਨੇ ਚਾਹੇ ਕਰਤਾਰਪੁਰ ਵਸਾਇਆ ਚਾਹੇ ਖਡੂਰ ਸਹਬ ਵਸਾਇਆ ਚਾਹੇ ਗੋਇੰਦਵਾਲ ਸਹਬ ਵਸਾਇਆ ਸੰਤੋਖ ਸਰ ਬਣਾਇਆ ਤਰਨ ਤਾਰਨ ਵਸਾਇਆ ਅਕਾਲ ਤਖਤ ਵਸਾਇਆ ਕੀਰਤਪੁਰ ਬਣਾਇਆ ਹਰगोਬਿੰਦਪੁਰ ਬਣਾਇਆ ਆਨੰਦਪੁਰ ਸਾਜਿਆ ਪੌਂਟਾ ਸਾਹਿਬ ਬਣਾਇਆ ਲੋਹਗੜ ਬਣਾਇਆ ਸਾਰਿਆਂ ਦਾ ਨੀਂਹ ਪੱਥਰ ਗੁਰੂ ਸਹਿਬਾਨਾਂ ਨੇ ਹੱਥੀਂ ਰੱਖਿਆ ਹੈ ਤੇ ਹਰਿਮੰਦਰ ਸਾਹਿਬ ਵੇਲੇ ਕੀ ਮੁਸ਼ਕਲ ਆ ਗਈ ਵੀ ਮੀਆਂ ਮੀਰ ਕੋ ਨਹੀਂ ਪੱਥਰ ਰਖਵਾਉਣਗੇ ਇਹਦੇ ਚ ਲੌਜਿਕ ਵੀ ਹੈ ਤੁਸੀਂ ਆਖੋਗੇ ਜੀ ਸਾਂਝੀ ਵਾਲਤਾ ਕਰਕੇ ਨੀਂਹ ਪੱਥਰ ਰਖਾਇਆ ਕੀ ਗੱਲ ਹੈ ਗੁਰੂ ਅਰਜਨ ਸਾਹਿਬ ਤੋਂ ਪਹਿਲੇ ਚਾਰ ਗੁਰੂ ਸਾਂਝੀ ਵਾਲਤਾ ਦੀ ਗੱਲ ਨਹੀਂ ਸੀ ਕਰਦੇ ਜਾਂ ਬਾਅਦ ਵਿੱਚ ਜਿਹੜੇ ਗੁਰੂ ਹੋਏ ਉਹਨਾਂ ਨੇ ਸਾਂਝੀ ਵਾਲਤਾ ਦੀ ਗੱਲ ਕੀਤੀ ਉਹਨਾਂ ਕਿਸੇ ਮੁਸਲਮਾਨ ਕੋਲੋਂ ਜਾਂ ਕਿਸੇ ਹਿੰਦੂ ਕੋਲੋਂ ਨਹੀਂ ਪੱਥਰ ਕਿਉਂ ਨਹੀਂ ਰਖਾਇਆ ਸਾਂਝੀ ਵਾਲਤਾ ਦੀ ਗੱਲ ਸਿਰਫ ਇੰਨੀ ਹੈ ਮੀਆਂ ਮੀਰ ਵਰਗੇ ਮੁਸਲਮਾਨ ਹੋਰ ਕਈ ਸਨਾਤਨੀਆਂ ਸੰਤ ਸੇਵਾ ਵਿੱਚ ਲੱਗਦੇ ਰਹੇ ਨੇ ਇਹਦੇ ਤੋਂ ਵੱਧ ਕੇ ਕੁਝ ਨਹੀਂ ਹਾਂ ਇਹੀ ਸਾਂਝੀ ਵਾਲਤਾ ਹੈ ਗੁਰਦੁਆਰਾ ਸਾਰਿਆਂ ਲਈ ਖੁੱਲਾ ਹੈ ਤਨ ਦੀ ਖਰਾਕ ਲੰਗਰ ਛਕਣਾ ਹੈ ਮੁਸਲਮਾਨ ਹਿੰਦੂ ਈਸਾਈ ਸਿੱਖ ਸਾਰੇ ਆ ਜਾਓ ਮਨ ਦੀ ਖਰਾਕ ਕੀਰਤਨ ਸੁਣਨਾ ਹੈ ਸਾਰੇ ਹੀ ਆ ਸਕਦੇ ਨੇ ਇਤਿਹਾਸਿਕ ਗ੍ਰੰਥਾਂ ਦੇ ਨਾਲ-ਨਾਲ ਬੁਲੰਦ ਹਸਤੀਆਂ ਦਾ ਵੀ ਜ਼ਿਕਰ ਕਰ ਦਵਾਂ ਉਹਨਾਂ ਨੇ ਵੀ ਇਹੀ ਵਿਚਾਰ ਰੱਖੇ ਨੇ ਦਮਦਮੀ ਟਕਸਾਲ ਦੇ ਮਹਾਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਾਰਿਆਂ ਹਰਿਮੰਦਰ ਸਾਹਿਬ ਦਾ ਨੀਂ ਪੱਥਰ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੀ ਕਥਾ ਕੀਰਤਨ ਵਿੱਚ ਸੁਣਾਇਆ ਹੈ ਇੱਕ ਬਹੁਤ ਵੱਡੀ ਗਵਾਹੀ ਦੇਣ ਲੱਗਾ ਗਿਆਨੀ ਕਿਰਪਾਲ ਸਿੰਘ ਹੋਏ ਨੇ 30 ਸਾਲ ਦੇ ਇਰਦ-ਗਿਰਦ ਹਰਮੰਦਰ ਸਾਹਿਬ ਗ੍ਰੰਥੀ ਹੈੱਡ ਗ੍ਰੰਥੀ ਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵਾਲੀ ਉਹਨਾਂ ਸੇਵਾ ਨਿਭਾਈ ਹੈ 1958 ਈਸਵੀ ਤੋਂ ਲੈ ਕੇ ਉਹਨਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੋਂ ਪੁਰਾਣੇ ਖਰੜੇ ਲੈ ਕੇ ਹਰਮੰਦਰ ਸਾਹਿਬ ਦਾ ਨੀਂ ਪੱਥਰ ਰੱਖਣ ਬਾਰੇ ਵਿਚਾਰ ਕੀਤੀ ਵੀ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤ ਪ੍ਰਕਾਸ਼ ਦੇ ਵਿੱਚ ਜਨਵਰੀ 1988 ਦੇ ਦਰਮਿਆਨ ਇਹ ਲਿਖਤਾਂ ਛਾਪੀਆਂ ਗਈਆਂ ਦਾ 골ਡਨ ਹਿਸਟਰੀ ਆਫ ਦਾ 골ਡਨ ਟੈਂਪਲ ਐਸਜੀ ਪੀਸੀ ਵੱਲੋਂ ਇੱਕ ਲਿਖਤ ਪਰਫੁੱਲਤ ਹੋਈ 1991 ਵਿੱਚ ਉਹਦੇ 'ਚ ਵੀ ਇਹੀ ਮਾਨਤਾ ਨੂੰ ਦਰਜਾ ਦਿੱਤਾ ਗਿਆ ਹੈ। ਤੋਂ ਇੱਥੇ ਬੜੀਆਂ ਗਵਾਹੀਆਂ ਨੇ ਫਾਈਨਲ ਡਿਸੀਜਨ ਆਪਾਂ ਗੁਰਬਾਣੀ ਤੋਂ ਪੁੱਛ ਲੈਣੇ ਆ। ਕਈ ਆਖਣਗੇ ਜੀ ਨਹੀਂ ਇਹਦਾ ਅੰਤਰੀਵ ਭਾਵ ਹੈ ਪਰ ਸਿੱਧ ਕਰੋ। ਵੀ ਬਾਹਰमुखी ਭਾਵ ਨਹੀਂ ਹੁੰਦਾ ਬਾਣੀ ਦਾ ਦੋਵੇਂ ਪੱਖ ਹੁੰਦੇ ਨੇ ਅੰਤਰਮੁਖੀ ਵੀ ਹੁੰਦਾ ਬਾਹਰਮੁਖੀ ਵੀ ਢਠੈ ਸਭੈ ਥਾਵ ਨਹੀਂ ਤੁਧ ਜਿਹਿਆ ਬਦੋਹ ਪੁਰਖ ਵਿਧਾਤੇ ਤਾ ਤੂੰ ਸੋਹਿਆ ਗੁਰੂ ਅਰਜਨ ਸਾਹਿਬ ਹੀ ਇਜ਼ ਦਾ ਆਰਕੀਟੈਕਟ ਆਫ ਡੈਸਟੀਨੀ that supreme lord in the form of guru arjan he is that designer of harimandir sahib ਹਰਮੰਦਰ ਸਾਹਿਬ ਆਪ ਗੁਰੂ ਅਰਜਨ ਸਾਹਿਬ ਨੇ ਸਾਜਿਆ ਹੈ ਵਸਦੀ ਸਗਨ ਅਪਾਰ ਣੂਪ ਰਾਮਦਾਸ ਪੁਰ ਹਰ ਹਾ ਨਾਨਕ ਕਸਮਲ ਜਾਹੇ ਨਾਇਆ ਰਾਮ ਦਾਸ ਸਰ ਰਾਮਦਾਸ ਪੁਰ ਵਿੱਚ ਜਿਹੜਾ ਹਰਮੰਦਰ ਸਾਹਿਬ ਹੈ ਵਿਧਾਤਾ ਨੇ ਗੁਰੂ ਅਰਜਨ ਦੇ ਰੂਪ ਵਿੱਚ ਆਪ ਸਾਜਿਆ ਹੈ ਤੋ ਇਸ ਗੱਲ ਨੂੰ ਸਮਝ ਲਿਓ ਜੇ ਕੋਈ ਕੱਲ ਨੂੰ ਆਖੇ ਵੀ ਸੱਚਕੰਡ ਹਰਮੰਦਰ ਸਾਹਿਬ Hindu ਧਰਮ ਦਾ ਮੰਦਿਰ ਹੈ ਜੇ ਕੋਈ ਆਖੇ ਮੁਸਲਮਾਨਾਂ ਦੀ ਮਸਜਿਦ ਹੈ ਇਹ ਗੁਰੂ ਸਾਹਿਬ ਦੀ ਸਾਡੇ ਪਾਵਨ ਅਸਥਾਨ ਦੀ ਤੋਹੀਨ ਹੈ ਇੱਥੇ ਮੀਆਂ ਮੀਰ ਜੀ ਵਰਗੇ ਜਾਂ ਹੋਰ ਸਨਾਤਨੀਏ ਮਹਾਪੁਰਸ਼ ਸਾਰੇ ਗੁਰੂ ਅਰਜਨ ਸਾਹਿਬ ਦੇ ਸੇਵਕ ਹੋਏ ਨੇ ਖਸਮ ਗੁਰੂ ਅਰਜਨ ਹੀ ਹੈ ਜਿਹਦੇ ਬਾਰੇ ਬਾਣੀ ਆਂਦੀ ਹੈ ਭਨ ਮਥੁਰਾ ਕਸ਼ ਭੇਦ ਨਹੀਂ ਗੁਰ ਅਰਜਨ ਪ੍ਰਤਖ ਹਰਵਕਾਲ ਸਰੂਪ ਨੇ ਤੋ ਸਾਰੇ ਕਾਰਜ ਉਹਨਾਂ ਦੇ ਹੱਥੀ ਸੰਪੰਨ ਹੋਏ ਹੀ ਪਰਫੁੱਲਤ ਹੁੰਦੇ ਨੇ ਬਾਕੀ ਸੇਵਾ ਵਿੱਚ ਬਾਬਾ ਬੁੱਢਾ ਸਾਹਿਬ ਵੀ ਲੱਗਦੇ ਰਹੇ ਨੇ ਭਾਈ ਗੁਰਦਾਸ ਵੀ ਲੱਗਦੇ ਰਹੇ ਨੇ ਮੀਆਂ ਮੀਰ ਜੀ ਵਰਗੇ ਸਾਧੂ ਵੀ ਲੱਗਦੇ ਰਹੇ ਨੇ ਇਹ ਨਾ ਸਮਝੋ ਵੀ ਮੈਂ ਮੁਸਲਮਾਨਾਂ ਨਾਲ ਜਾਂ ਹਿੰਦੂਆਂ ਨਾਲ ਕੋਈ ਨਫ਼ਰਤ ਕਰਦਾ ਨਹੀਂ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ ਕੋਈ ਸੇਵਾ ਕੋ ਸਈਆਂ ਕੋਈ ਅਲਾਹੇ ਕੋਈ ਰਾਮ ਰਾਮਾ ਕੋ ਅੱਲਾਹ ਅੱਲ੍ਹਾ ਕੋ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਪਰ ਜਿੱਥੇ ਸਿੱਖ ਸਿਧਾਂਤਾਂ ਦੀ ਗੱਲ ਹੈ ਉੱਥੇ ਗੁਰੂ ਦੀ ਬਾਣੀ ਦਾ ਹੀ ਬੋਲਬਾਲਾ ਹੋਵੇਗਾ ਗੁਰੂ ਦਾ ਹੀ ਸਿਧਾਂਤ ਪ੍ਰਫੁੱਲਤ ਹੋਵੇਗਾ ਤੋ ਸਿੱਖ ਧਰਮ ਦੇ ਕਿਸੇ ਵੀ ਗ੍ਰੰਥ ਵਿੱਚ ਮੀਆਂ ਮੀਰ ਜੀ ਵੱਲੋਂ ਨੀਂ ਰੱਖੀ ਗਈ ਪ੍ਰਾਚੀਨ ਖਰੜੀਆਂ ਤਾਂ ਹੀ ਨਹੀਂ ਆਇਆ ਇਹ ਸ਼ਰਾਰਤ ਬੂਟੇ ਸ਼ਾਹ ਦੀ ਸੀ ਔਰ ਇਸੇ ਤਰ੍ਹਾਂ ਹੀ ਪ੍ਰਚਲਿਤ ਹੋ ਗਈ ਤੇ ਆਪਾਂ ਉਦਾਂ ਹੀ ਪ੍ਰਸੰਗ ਗਾਉਣ ਲੱਗ ਪਏ ਸਿੰਘ ਨੇ ਇਸ ਦੇ ਉੱਤੇ ਗੁਰਬਾਈ ਲਿਖੀ ਹੈ ਸਾਈ ਮੀਆਂ ਮੀਰ ਨੇ ਜਦ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਦੇਖਿਆ ਕਹਿੰਦੇ ਨੇ ਵਕਤ ਦਾ ਇੱਕ ਚੋਟੀ ਦਾ ਫਕੀਰ ਰੋ ਉਠਿਆ ਔਰ ਜਹਾਂਗੀਰ ਨੂੰ ਦੁੱਖ ਵੀ ਇਸੇ ਗੱਲ ਦਾ ਸੀ ਕਿ ਸਾਈ ਮੀਆਂ ਮੀਰ ਜਿਸ ਦੇ ਰਾਹੀਂ ਅਸੀਂ ਚਾਹਦੇ ਸੀ ਕਿ ਪੰਜਾਬ ਦੇ ਤਬਲੀਗ ਦਾ ਕੰਮ ਹੋਵੇ ਇਸਲਾਮ ਫੈਲੇ ਮੀਆਂ ਮੀਰ ਦੇ ਹਸਰੇ ਤੇ ਇਹ ਤੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਇਹ ਤੇ ਸੁਖਮੰਨੀ ਸਾਹਿਬ ਪੜਨ ਲੱਗ ਪਏ। ਔਰ ਗੁਰਵਰਜਨ ਦੇਵ ਜੀ ਨੇ ਸੁਣ ਇਤਨਾ ਵੱਡਾ ਮਾਣ ਦਿੱਤਾ ਕਿ ਹਰਿ ਮੰਦਰ ਸਾਹਿਬ ਦੀ ਬੁਨਿਆਦ ਮੀਆਂ امیر ਰੱਖਦੇ। ਥੋੜੀ ਗੱਲ ਨਹੀਂ ਬਹੁਤ ਵੱਡੀ ਗੱਲ ਹੈ। ਅੱਜ ਜੈਸੀ ਤੰਗ ਦਿੱਲੀ ਦਾ ਸੀ ਮੁਜ਼ਾਹਿਰਾ ਕਰ ਰਹੇ ਹਨ ਨਾ। ਗੁਰੂ ਘਰ ਇਤਨਾ ਤੰਗ ਦਿਲ ਨਹੀਂ ਹੈ। ਸ਼ਾਇਦ ਦੁਨੀਆਂ ਦੇ ਵਿੱਚ ਇਤਨਾ ਕੋਈ ਧਰਮ ਫਰਾਗ ਦਿਲ ਨਹੀਂ ਜਿੰਨਾ ਸਿੱਖ ਧਰਮ ਹੈ। ਇਸ ਗੁਰਦੁਆਰੇ ਚ ਅੱਲਾ ਦੀ ਧੁਨੀ ਵੀ ਲੱਗ ਸਕਦੀ ਹੈ ਰਾਮ ਦੀ ਧੁਨੀ ਵੀ ਲੱਗ ਸਕਦੀ ਹੈ ਅੱਲਾ ਅੱਲਾ ਪੈ ਕਰਦੇ ਨੇ ਬਾਬਾ ਫਰੀਦ ਰਾਮ ਨਾਮ ਦਾ ਜਪ ਪੈ ਜਪਦੇ ਨੇ ਰਾਮਾਨੰਦ ਪਰਮਾਨੰਦ ਗੋਬਿੰਦ ਗੋਬਿੰਦ ਦੀ ਧੁਨੀ ਅਲਾਪ ਦਾ ਪੈ ਜੈ ਦੇਵ ਗੋਬਿੰਦ ਗੋਬਿੰਦ ਦੇਤ ਜਪਨਰ ਸਕਲ ਸਿੱਧ ਪਦੰ ਜੈ ਦੇਵ ਆਇਓ ਤਸੋ ਪਟੰ ਬਹੁ ਬਹੁਤ ਸਰਵਗਤਨ ਮਸਜਿਦ ਦੇਚ ਰਾਮ ਨਾਮ ਲਈ ਕੋਈ ਜਗਾ ਨਹੀਂ ਮੰਦਰ ਦੇਚ ਅਲਾਦੀ ਧੁਨੀ ਨਹੀਂ ਅਲਾਪੀ ਜਾ ਸਕਦੇ ਖੁਦਾ ਦੀ ਕੋਈ ਚਰਚਾ ਨਹੀਂ ਅਲੱਗ ਨਹੀਂ ਇੱਕੋ ਹੀ ਤੇ ਰੂਹ ਹੈ ਜ਼ਮੀਨ ਦੇਚ ਧਾਰਮਿਕ ਮੰਦਰ ਹੈ ਜਿਸ ਦੇ ਗੁਰਦੇਵ ਕਹਿੰਦੇ ਨੇ ਬਲਹਾਰੀ ਜਾਉ ਜੀਤੇ ਤੇਰੇ ਨਾਮ ਹੈ ਅਸੀਂ ਸਦਕੇ ਜਾਣਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ ਇਹ ਗੱਲ ਵੱਖਰੀ ਹੈ ਨਾ ਸਮਝ ਲੋਕਾਂ ਨੇ ਜਿਸ ਦਿਨ ਦਾ ਧਰਮ ਨੂੰ ਆਪਣੇ ਹੱਥਾਂ 'ਚ ਲਿਆ ਧਰਮ ਨੂੰ ਸੰਕੀਰਣ ਕਰ ਦਿੱਤਾ ਹੈ ਰਾਜਨੀਤਿਕ ਲੋਕਾਂ ਨੇ ਜਿਸ ਦਿਨ ਦੇ ਗੁਰਦੁਆਰਿਆਂ ਦੀ ਬਾਗ ਡੋਰ ਸੰਭਾਲੀ ਹੈ ਉਸ ਦਿਨ ਦਾ ਧਰਮ ਦਾ ਰਸ ਕਿਸੇ ਹੱਦ ਤੱਕ ਦੂਰ ਚਲਾ ਗਿਆ ਹੈ ਇਹ ਵੀ ਵਿਚਾਰ ਗੱਲ ਆ ਗਈ ਰਾਜਨੀਤੀ ਚਲਾਉਣ ਰਾਜਨੀਤਿਕ ਧਾਰਮਿਕ ਮੰਦਰ ਚਲਾਣ ਧਾਰਮਿਕ ਮਨੁੱਖ ਤੇ ਮਸਲਾ ਹੱਲ ਹੋਣਾ ਸੀ ਖੈਰ ਸਾਇਨੀਆਂ ਮੀਰ ਦੇ ਰਾਹੀ ਜਹਾਂਗੀਰ ਚਾਹਦਾ ਸੀ ਇਸਲਾਮ ਭੈਲੇ ਤਵਲੀਗ ਦਾ ਕੰਮ ਹੋਵੇ ਪਰ ਮੀਆਂ ਮੀਰ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਸੀ ਇਹਨੂੰ ਸਕੂਨ ਮਿਲਦਾ ਸੀ ਸੁਖਮਨੀ ਸਾਹਿਬ ਦੇ ਬਾਣ ਦੇ ਚਾਂ ਔਰ ਸਤਗੁਰ ਨੇ ਵੀ ਇਸ ਨੂੰ ਇਤਨਾ ਸਨਮਾਨ ਦਿੱਤਾ ਕਿ ਸਿੱਖ ਜਗਤ ਦਾ ਔਰ ਸਾਰੀ ਦੁਨੀਆ ਦਾ ਜਦ ਕੇਂਦਰੀ ਅਸਥਾਨ ਉਸਨਨ ਲਗਾ ਤਿਰਤ ਅਰਿ ਮੰਦਰ ਉਹਦੀ ਬੁਨਿਆਦ ਮੀਆਂ ਮੀਰ ਨੇ ਰੱਖੀ ਇਸ ਦੇ ਕੰਨਾਂ ਜਦ ਖਬਰ ਪਹੁੰਚੀ ਕਿ ਤਸੀਹੇ ਦੇ ਕੇ ਸ਼ਹੀਦ ਕਰ ਦੇਣ ਦਾ ਹੁਕਮ ਜਹਾਂਗੀਰ ਕਰ ਗਿਆ ਸਤ ਤੇ ਸਤਾ ਬਹੁਤ ਲੰਬੇ ਸਮੇਂ ਤੱਕ ਆਪਸ ਵਿੱਚ ਟਕਰਾਂਦੀ ਰਹੀ ਏ ਔਰ ਅੱਜ ਵੀ ਇਹ ਬਦਕਿਸਮਤੀ ਰਹੀ ਏ ਜਿਨ੍ਹਾਂ ਕੋਲ ਸਤਾ ਹੁੰਦੀ ਏ ਉਹਨਾਂ ਕੋਲ ਹੈਲੋ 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 ਵੀਰੋ ਸਿੱਖ ਤੇ ਇਸਲਾਮ ਧਰਮ ਦਾ ਜਿਹੜਾ ਤਾਲਕ ਹੈ ਉਹ ਗੁਰੂ ਨਾਨਕ ਦੇਵ ਜੀ ਸਿੱਖੀ ਦੇ ਪਹਿਲੇ ਗੁਰੂ ਆ ਉਦੋਂ ਤੋਂ ਸ਼ੁਰੂ ਹੁੰਦਾ ਵੈ ਗੁਰੂ ਨਾਨਕ ਦੇਵ ਜੀ ਦੇ ਸਾਥੀ ਭਾਈ ਬਾਲਾ ਜੀ ਭਾਈ ਮਰਦਾਨਾ ਜੀ ਵੀਰੋ ਦੋਨੇ ਗੁਰੂ ਨਾਨਕ ਦੇਵ ਜੀ ਦੇ ਸਾਥੀ ਰਹੇ ਪੂਰੀ ਜ਼ਿੰਦਗੀ ਤੇ ਤੇ ਗੁਰੂ ਨਾਨਕ ਦੇਵ ਜੀ ਨੇ ਕਦੀ ਵੀ ਉਹਨਾਂ ਨੇ ਸੀ ਕਿਹਾ ਕਿ ਤੁਸੀਂ ਆਪਣਾ ਧਰਮ ਛੱਡ ਕੇ ਸਿੱਖ ਇਜ਼ਮ ਨੂੰ ਅਪਣਾ ਲਓ ਬਲਕਿ ਮਕਸਦ ਕੀ ਸੀ ਕਿ ਅੱਲਾ ਪਾਕ ਦੇ ਨਾਲ ਜੁੜ ਜਾਓ ਅੱਲਾ ਪਾਕ ਦੀ ਇਬਾਦਤ ਕਰੋ ਉਸ ਦੀ ਬੰਦਗੀ ਕਰੋ ਚਾਹੇ ਜਿਹੜੇ ਮਰਜ਼ੀ ਧਰਮ ਤੇ ਚੱਲੋ ਚਾਹੇ ਜਿਹੜੇ ਮਰਜ਼ੀ ਮਾਰਗ ਤੇ ਚੱਲੋ ਮਕਸਦ ਤੇ ਅੱਲਾ ਪਾਕ ਦੀ ਜ਼ਾਤ ਨੂੰ ਪਾਉਣਾ ਹੈ ਉਸ ਦੀ ਬੰਦਗੀ ਕਰਨਾ ਹੈ ਉਸ ਦੀ ਇਬਾਦਤ ਕਰਨਾ ਹੈ ਤੇ ਵੀਰੋ ਹਰ ਧਰਮ ਦੇ ਵਿੱਚ ਪ੍ਰਚਾਰਕ ਮੌਜੂਦ ਹੁੰਦੇ ਆ ਤੇ ਪ੍ਰਚਾਰਕ ਜ਼ਿਆਦਾਤਰ ਵੀਰੋ ਆਪਣੇ ਧਰਮ ਦੇ ਬਾਰੇ ਪ੍ਰਚਾਰ ਨਹੀਂ ਕਰਦੇ ਬਲਕਿ ਦੂਸਰੇ ਧਰਮਾਂ ਦੇ ਖਿਲਾਫ ਪ੍ਰਚਾਰ ਕਰਦੇ ਆ ਤਾਂ ਕਿ ਉਹਨਾਂ ਨੂੰ ਵਾਵਾ ਮਿਲੇ ਸ਼ੋਹਰਤ ਮਿਲੇ ਰੁਪਈਆ ਮਿਲੇ ਲੋਕਾਂ ਨੂੰ ਬੜਾ ਪਸੰਦ ਕਰਨ ਵੀਰੋ ਜਿਹੜੇ ਧਰਮਾਂ ਦੇ ਵਿੱਚ ਨਫ਼ਰਤ ਪਾਈ ਜਾਂਦੀ ਹੈ ਫਿਰ ਉਹ ਇਸ ਦੀ ਕਾਰਨ ਸਿਰਫ ਪ੍ਰਚਾਰਕ ਹੈ ਲੋਕਾਂ ਨੂੰ ਦੀਨ ਦੇ ਬਾਰੇ ਨਹੀਂ ਪਤਾ ਜੋ ਪ੍ਰਚਾਰਕਾਂ ਨੇ ਲੋਕਾਂ ਨੂੰ ਦੱਸਣਾ ਹੈ ਉਹ ਹੀ ਲੋਕਾਂ ਨੇ ਉੱਤੇ ਅਮਲ ਕਰਨਾ ਹੈ ਲੋਕਾਂ ਨੇ ਉਹਦੇ ਉੱਤੇ ਚੱਲਣਾ ਹੈ ਤੇ ਬਾਬਾ ਬੰਤਾ ਸਿੰਘ ਜੀ ਦੇਖੋ ਗੱਲ ਨੂੰ ਕਿਸ ਤਰ੍ਹਾਂ ਬਣਾ ਕੇ ਦੱਸ ਰਹੇ ਆ ਵੀਰੋ ਇਸੇ ਤਰ੍ਹਾਂ ਇਹ ਨਫਰਤ ਪੈਦਾ ਹੋ ਜਾਏਗੀ ਵੀਰੋ ਮੈਂ ਕਿੰਨੇ ਆ ਜ਼ਿਆਦਾ ਸਿੱਖ ਵਿਦਵਾਨਾਂ ਨੂੰ ਸੁਣਿਆ ਮੈਂ ਸੰਤ ਸਿੰਘ ਮਸਕੀਨਾਂ ਦੀਆਂ ਬੜੀਆਂ ਕਥਾ ਸੁਣੀਆਂ ਮੈਂ ਰਣਜੀਤ ਬਾਪਾ ਢੜਰੀਆਂ ਵਾਲੇ ਫਿਰ ਬੰਤਾ ਸਿੰਘ ਫਿਰ ਵੀਰੋ ਗਿਆਨੀ ਪਿੰਡਰਪਾਲ ਸਿੰਘ ਫਿਰ ਉਸ ਤੋਂ ਇਲਾਵਾ ਵੀਰੋ ਕਈ ਪ੍ਰਚਾਰਕ ਮੈਂ ਉਹਨਾਂ ਦੇ ਸੁਣੇ ਆ ਕਥਾ ਵੀ ਪ੍ਰਚਾਰ ਵੀ ਵੀਰੋ ਕਿਸੇ ਨੇ ਨਹੀਂ ਇਹ ਇਤਰਾਜ਼ ਚੁਕਿਆ ਲੇਕਿਨ ਵੀਰੋ ਦੇਖੋ ਕਿ ਕਿਸ ਤਰ੍ਹਾਂ ਇਤਰਾਜ਼ ਬਣਾਇਆ ਜਾ ਰਿਹਾ ਹੈ ਕਿ ਗੁਰੂ ਅਰਜਨ ਦੇਵ ਜੀ ਜਿਹੜੇ ਆ ਉਹ ਚੇਲੇ ਆ ਹਜ਼ਰਤ ਮੀਆਂਮੀ ਸਰਕਾਰ ਦੇ ਵੀਰੋ ਇਹੋ ਜਿਹਾ ਕੋਈ ਪ੍ਰੋਪਗੈਂਡਾ ਨਹੀਂ ਹੈ ਮੀਆਂ ਮੀਰ ਸਰਕਾਰ ਜਿਹੜੀ ਸੀ ਉਹਨਾਂ ਨੂੰ ਗੁਰੂ ਅਰਜਨ ਦੇਵ ਜੀ ਸਦਕਾਰ ਦਿੰਦੇ ਆ ਇੱਜ਼ਤ ਦਿੰਦੇ ਆ ਬਸ ਫੋਰ ਚੇਲੇ ਗੁਰੂ ਆਲਾ ਕੋਈ ਚੱਕਰ ਨਹੀਂ ਮੀਂ ਅਮੀਰ ਸਰਕਾਰ ਗੁਰੂ ਅਰਜਨ ਦੇਵ ਜੀ ਨੂੰ ਗੁਰੂ ਮੰਨਦੇ ਸੀ ਉਹ ਉਹਨਾਂ ਨੂੰ ਸਤਿਕਾਰ ਦਿੰਦੇ ਸੀ ਤੇ ਵੀਰੋ ਲੇਕਿਨ ਅਗਰ ਇੱਕ ਪ੍ਰਚਾਰਕ ਕੀ ਏਡੀ ਨਫਰਤ ਭਾਸ਼ਾ ਏਡੇ ਨਫਰਤ ਭਰੇ ਅੰਦਾਜ਼ ਦੇ ਨਾਲ ਇਸ ਗੱਲ ਨੂੰ ਕਨਵੇ ਕਰੇਗਾ ਤੇ ਵੀਰੋ ਫਿਰ ਸਿੱਖ ਮੁਸਲਮਾਨਾਂ ਦੇ ਦਿਲ ਦੇ ਅੰਦਰ ਨਫਰਤ ਦੜਾਰ ਕੀ ਨਹੀਂ ਪੈਦਾ ਹੋਏਗੀ ਵੀਰੋ ਮੇਰਾ ਇਹ ਮੰਨਣਾ ਹੈ ਕਿ ਬਾਬਾ ਬੰਤਾ ਸਿੰਘ ਨੇ ਜਿਸ ਅੰਦਾਜ਼ ਦੇ ਨਾਲ ਜਿਹੜੇ ਅਲਫਾਜ਼ ਦਾ ਚਨਾਉ ਕਰਕੇ ਗੱਲ ਕੀਤੀ ਹੈ ਉਹ ਬਹੁਤ ਗਲਤ ਸ਼ਬਦਗੇ ਹੈ ਇਸ ਤਰ੍ਹਾਂ ਨਫ਼ਰਤਾਂ ਹੀ ਪੈਦਾ ਹੋ ਸਕਦੀਆਂ ਮੈਂ ਮੁਹੱਬਤ ਪੈਦਾ ਨਹੀਂ ਹੋ ਸਕਦੀਆਂ ਯਾਨੀ ਸੰਤ ਸਿੰਘ ਮਸਕੀਨਾਂ ਦੀ ਵੀ ਤੁਸੀਂ ਗੱਲ ਸੁਣੀ ਉਹਨਾਂ ਦੇ ਅਲਫਾਜ਼ ਦਾ ਚਨਾਉ ਦੇਖੋ ਉਹ ਕਦੇ ਅੱਛੇ ਅੰਦਾਜ਼ ਨਾਲ ਕਰ ਰਹੇ ਹੈ ਵੀਰੋ ਮੈਂ ਉਹਨਾਂ ਦੀ ਰੋਜ਼ ਕਥਾ ਪੋਣਾ ਮੈਂ ਨੇ ਕਦੀ ਦੇਖਿਆ ਕਿ ਸੰਤ ਸਿੰਘ ਮਸਕੀਨ ਹੁਣੀ ਕਿਸੇ ਵੀ ਧਰਮ ਦੇ ਖਿਲਾਫ ਕੋਈ ਪ੍ਰਚਾਰ ਕਰਨ ਇਵਨ ਕਿ ਲੋਗਾ ਨੇ ਕਈ ਮੁਖਾਲਿਫ ਧਰਮਾਂ ਦੇ ਲੋਕਾਂ ਨੇ ਉਹਨਾਂ ਤੇ ਕਿੰਤੂ ਪਰੰਤੂ ਗੁਰੂ ਸਹਿ ਬਾਂਦੇ ਕੀਤੀ ਹੈ ਲੇਕਿਨ ਫਿਰ ਵੀ ਸੰਤ ਸਿੰਘ ਮਸਕੀਨ ਰਾ ਨੇ ਬਹੁਤ ਹੀ ਪਿਆਰੇ ਅੰਦਾਜ਼ ਦੇ ਨਾਲ ਉਹਨਾਂ ਨੂੰ ਜਵਾਬ ਦਿੱਤਾ ਵਾ ਧਰਮ ਨੂੰ ਟਾਰਗੇਟ ਨਹੀਂ ਕੀਤਾ ਵੀਰੋ ਕੀ ਤੁਸੀਂ ਮੇਰੀ ਗੱਲ ਦੇ ਨਾਲ ਸਮਝ ਜੇ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਰੂਰ ਲਾਜ਼ਮੀ ਕਰਨਾ ਆਪੜਾ ਸਾਰਾ ਕੈਰੈਕਟਰ ਦਵਾ ਯਾਦ ਰੱਖਣਾ ਅੱਲਾ ਫੇਜ਼